तरन तारण के वल्टोहा में किसान संगठनों ने वल्टोहा रोड जाम कर केंद्रीय मंत्री रवनीत सिंह का विरोध प्रदर्शन किया यह विरोध प्रदर्शन बठिंडा में किसानों पर हाल ही में हुए लाठीचार्ज के विरोध में किया गया जिसकी किसानों ने अधिकारियों द्वारा कठोर और अन्यायपूर्ण कार्रवाई के रूप में निंदा की किसान मजदूर संघर्ष कमेटी जोन वल्टोहा के नेता मेहर सिंह तलवंडी और सुखदेव सिंह डबली ने केंद्रीय मंत्री बिट्टू की टिप्पणियों पर कड़ा असंतोष व्यक्त करते हुए उन पर झूठे बयानों के जरिए किसानों को निशाना बनाने का आरोप लगाया नेताओं ने तर्क दिया कि किसानों की संपत्ति और संपदा की जांच करने के बारे में बिट्टू की टिप्पणी निराधार और भड़काऊ थी समिति के अनुसार ये बयान किसानों को गलत तरीके से पेश करते हैं और उनके सामने आने वाली चुनौतियों को नजरअंदाज करते हैं किसान नेताओं ने बठिंडा के राय के कला गांव में देर रात हुए लाठीचार्ज की भी निंदा की जहां किसानों पर कथित तौर पर पुलिस बलों द्वारा हमला किया गया था उन्होंने पंजाब सरकार की आलोचना करते हुए आरोप लगाया कि वह फसल की कीमतों और उनकी आजीविका को प्रभावित करने वाले अन्य मुद्दों के बारे में उनकी चिंताओं को दूर करने के बजाय किसान समुदाय को चुप कराने के लिए बल का प्रयोग कर रही है किसानों ने जोर देकर कहा कि वे अपने आंदोलन को धमकाने या बदनाम करने के किसी भी प्रयास को बर्दाश्त नहीं करेंगे तथा उन्होंने सरकारी अधिकारियों से अधिक रचनात्मक दृष्टिकोण अपनाने का आह्वान किया क्या, क्या। देखो, आज पुतला मकसद का जो मकसदा बार बयान देने ਫੇ ਅਰੇਜ ਨਹੀਂ ਕਰਦਾ ਕਿਉਂਕਿ ਪਹਿਲਾ ਇਹੋ ਹੀ ਨਵਦੀਪ ਬਿੱਟੂ ਤੇ ਪਹਿਲਾ ਕਿਸਾਨਾਂ ਦਾ ਸਮਰਥਨ ਰਿਹਾ ਵੀ ਕਿਸਾਨਾਂ ਦੇ ਹੱਕ ਤੇ ਬਿਆਨ ਦਿੰਦਾ ਸੀ ਹੁਣ ਜਿਹੜੇ ਬਿਆਨ ਦੇ ਰਿਹਾ ਹੈ ਅਸੀਂ ਆਨੇ ਵੀ ਪਾਰਟੀਆਂ ਨੂੰ ਚਾਹੀਦਾ ਇੱਥੇ ਐਕਸ਼ਨ ਲਵੇ ਇੱਥੇ ਪਰਚਾ ਦਰਜ ਕਰਾਏ ਔਰ ਇਹਨੂੰ ਆਪਣੀ ਪਾਰਟੀ ਤੋਂ ਬਾਹਰ ਕੱਢੇ ਅਗਰ ਇਹਦਾ ਤੇ ਬਿਆਨ ਦਿੰਦਾ ਰਿਹਾ ਤੇ ਇਹ ਖਮਿਆਜਾ ਭਾਜਪਾ ਨੇ ਅੱਗੇ ਵੀ ਭੁਗਤਿਆ ਤੇ ਫੇਰ ਭੁਗਤਣ ਲਈ ਤਿਆਰ ਹੋ ਜੇ ਇਹਦਾ ਖਮਿਆਜਾ ਵੀ ਜੀਪੀ ਨੂੰ ਭੁਗਤਣਾ ਪਊਗਾ ਇੱਕ ਬਠਿੰਡੇ ਜਿਹੜਾ ਲਾਠੀ ਚਾਰਜ ਹੋਇਆ ਉੱਤੇ ਕੀ ਕਹਿਣਾ ਚਾਹੁੰਦੇ ਬਹੁਤ ਮੰਦ ਭਾਗਾ ਹੋਇਆ ਨਹੀਂ ਹੋਣਾ ਚਾਹੀਦਾ ਇਹ ਸਾਰੀਆਂ ਸਰਕਾਰ ਇਹ ਸਰਕਾਰ ਦਾ ਇਹਨਾਂ ਕੰਮਾਂ ਮੰਡੀਆਂ ਦੇ ਵਿੱਚ ਕਿਸਾਨ ਰੋਡਿਆਂ ਚ ਇਹਨਾਂ ਕੰਮਾਂ ਦੇ ਵਿੱਚ ਕਿਸੇ ਦਾ ਕੋਈ ਧਿਆਨ ਨਹੀਂਗਾ ਇਹ ਲਾਠੀ ਚਾਰਜ ਕਰਾਉਣਾ ਬਹੁਤ ਮੰਦ ਭਗਾ ਹੈ ਇਹ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੁੱਤਣਾ ਪਊਗਾ ਸੈਂਟਰ ਸਰਕਾਰ ਨੂੰ ਪੁੱਤਣਾ ਪਊਗਾ ਇਹ ਅਜੀ ਪ੍ਰਧਾਨ ਜੀ ਇਹ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਕਿਸ ਮਕਸਦ ਨੂੰ ਲੈ ਕੇ ਸਾੜਿਆ ਜਾ ਰਿਹਾ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਸਦੀਪ ਸਿੰਘ ਦੁਬਲੀ ਜੋਨ ਬਲਟੋਆ ਤੋਂ ਬੇਨਤੀ ਕਰ ਰਿਹਾ ਵੀ ਅੱਜ ਜਿਹੜਾ ਇਹ ਵਿਰੋਧ ਕਰ ਰਹੇ ਆ ਆਪਾਂ ਪੁਤਲਾ ਫੂਕਣ ਦੇ ਆ ਰਵਨੀਤ ਮਿੱਟੂ ਦਾ ਵੇਖੋ ਜੀ ਰਵਨੀਤ ਮਿੱਟੂ ਨੇ ਬਿਆਨ ਜਿਹੜਾ ਵਾ ਵਿਵਾਦਿਤ ਬਿਆਨ ਦਿੱਤਾ ਵਾ ਕਿ ਕਿਸਾਨਾਂ ਦੀ ਜਿਹੜੀ ਆ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਆ ਅਸੀਂ ਕਹਿੰਦੇ ਆ ਵੀ ਬਿਲਕੁਲ ਪੱਕੀ ਗੱਲ ਆ ਜਾਂਚ ਹੋਣੀ ਚਾਹੀਦੀ ਆ ਬਾਰਾ ਰਮਣੀਤ ਮਿੱਟੂ ਜੀ ਇਹਨੂੰ ਇਹਦਾ ਇਹ ਆੜਿਆ ਇਹ ਲੋਕਾਂ ਦਾ ਨਿਕਾਰਿਆ ਹੋਇਆ ਲੋਕਾਂ ਵੱਲੋਂ ਇਹ ਕਿਉਂਕਿ ਇਹ ਜਿਸ ਤਰ੍ਹਾਂ ਕੁੜੀ ਆਪਣੇ ਪੇਕੇਆਂ ਤੋਂ ਭੱਜ ਕੇ ਜਾ ਕੇ ਵਿਆਹ ਕਰਵਾਉਂਦੀ ਹੈ ਨਾ ਉਹਨਾਂ ਨੂੰ ਜਿਹੜੇ ਮਾਪੇ ਆ ਨਿਕਾਰ ਦਿੰਦੇ ਆ ਇਹਨੂੰ ਲੋਕਾਂ ਨੇ ਨਿਕਾਰਿਆ ਹੋਇਆ ਤੇ ਭਾਜ-ਭਾ ਦੇ ਵਿੱਚ ਜਾ ਕੇ ਅੰਮ੍ਰਿਤਸਰ ਨਾਲ ਲਾਵਾਂ ਲੈ ਕੇ ਇਹ ਉਹਨਾਂ ਦੇ ਸਹੁਰੇ ਦੇ ਘਰ ਜਾ ਕੇ ਨਾ ਚੰਗੀਆਂ ਗੱਲਾਂ ਕਰਕੇ ਤੇ ਵਾਅਦੇ ਬਿਆਨ ਦੇ ਕੇ ਇਹ ਚੰਗਾ ਬਾਨਾ ਚਾਹੁੰਦਾ ਬਾਰਸ ਇਹਨੇ ਇਹਨੂੰ ਦੱਸਣਾ ਚਾਹੁੰਦੇ ਆ ਵੀ ਤੇਰੇ ਦਾਦੇ ਦੇ ਜਿਹੜੇ ਕੁੱਚੜ ਪੁਣਾ ਜਿਹੜਾ ਉਹਨੇ ਪੰਜਾਬ ਦੇ ਨੌਜਵਾਨਾਂ ਨਾਲ ਇਹ ਖੂਨੀ ਖੇਡ ਖੇលਿਆ ਉਹਦੇ ਖੂਨ ਦੇ ਅਜੇ ਤੁਹਾਡੇ ਹੱਥ ਰੰਗੇ ਹੋਏ ਆ ਅਜੇ ਤੁਸੀਂ ਇੰਨੀਆਂ ਗੱਲਾਂ ਕਰਨ ਦੇ ਯੋਗ ਨਹੀਂ ਏ ਇਧਰੋਂ ਭੱਜ ਕੇ ਉਧਰ ਤੁਰੇ ਮਤਲਬ ਹਰਿਆ ਹੋਇਆ ਬੰਦਾ ਇਸ ਕਰਕੇ ਜਿਹੜਾ ਤੂੰ ਬਿਆਨ ਦਿੱਤਾ ਆਈ ਜਾਂਦੇ ਆ ਵੀ ਉੱਤੋਂ ਸ਼ੁਰੂ ਕਰ ਦਿਓ ਕੋਈ ਵਧੀਆ ਏਜੰਸੀ ਜਿਹੜੀ ਆ ਕੇਂਦਰ ਤੋਂ ਲੈ ਕੇ ਸਟੇਟ ਪੰਜਾਬ ਤੱਕ ਔਰ ਕਿਸਾਨਾਂ ਤੱਕ ਸਾਰਿਆਂ ਦਾ ਜਿਹੜਾ ਵਾ ਜਾਂਚ ਹੋਵੇ ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਸਖਤ ਸਰ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ ਉਹਦੇ ਵਿਰੋਧ ਚਾਚਾ ਅਸੀਂ ਜਿਹੜਾ ਵਾ ਪਤਲਾ ਫੁਕਰੇ ਆ ਪਤਲਾ ਸਾੜਿਆ ਗਿਆ ਤੁਹਾਡੇ ਵੱਲੋਂ ਕੇ ਅਫੀਸਰ ਲੈ ਕੇ ਸਾੜਿਆ ਗਿਆ ਜੀ ਅੱਜ ਕਿਸਾਨ ਮਜ਼ਦੂਰ ਧਰਤੀ ਕਮੇਟੀ ਪੰਜਾਬ ਵੱਲੋਂ ਆਵਾਜ਼ ਮਾਰਨ ਵੱਲੋਂ ਜੋ ਪਿਛਲੇ ਦਿਨੀ ਐਲਾਨ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਮੰਤਰੀ ਪਾਟਪਾ ਦਾ ਰਣਦੀ ਬਿੱਟੂ ਜਿਨ੍ਹਾਂ ਟਵੀਟ ਕਰਕੇ ਮੀਡੀਆ ਦੇ ਸਾਹਦੇ ਗੱਲ ਕਹੀ ਕਿ ਕਿਸਾਨਾਂ ਦੇ ਜਿਆਦਾਤਾ ਦੀ ਜਾਂਚ ਕਰਵਾਈ ਜਾਊਗੀ ਜਾਂਚ ਉਹਦੇ ਤੇ ਕਿਸਾਨ ਮਜ਼ਦੂਰ ਸ਼ਕਤ ਜਮਤੀ ਵੱਲੋਂ ਇੱਕ ਠੋਕੇ ਗਿਆ ਕਿ ਸੀ ਵੀ ਇੱਕ ਵੀ ਨਹੀਂ ਕਹਿੰਦੇ ਸਾਡਾ ਪਿੰਡ ਦਾ ਦਾ ਮੈਂਬਰ ਆ ਪਿੰਡ ਦੀ ਕਾਇਬੋ ਲੈ ਕੇ ਸੂਬਾ ਔਰ ਸਟੇਟ ਤੱਕ ਜਿਹੜਾ ਵੀ ਸਾਡਾ ਨਾਮ ਦਾ ਜਾਂਚ ਕਰਾਈ ਜਾਵੇ ਪਰ ਮੰਤਰੀਆਂ ਦੀ ਐਮਐਲਏਾਂ ਦੀ ਐਮਪੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਆ ਤੇ ਸ਼ਰੇਆਮ ਲੋਕਾਂ ਦੇ ਵਿੱਚ ਬੈਠੇ ਨੇ ਜੀ ਲੋਕਾਂ ਦੇ ਵਿੱਚ ਪਬਲਿਕ ਬੈਠ ਕੇ ਜੋ ਜਾਂਚ ਹੋਣੀ ਚਾਹੀਦੀ ਆ ਪੀ ਜਦੋਂ ਜਹੇਬੰਦੀ ਚੱਲੀ ਆ ਉਦੋਂ ਤੋਂ ਜਹੇਬੰਦੀ ਆਗੇ ਕੋਲੇ ਕੀ ਹੀ ਵੀ ਅੱਜ ਕੀ ਆ ਤੇ ਜਦੋਂ ਤੋਂ ਇਹ ਮੰਤਰੀ ਸੰਤਰੀ ਬਣੇ ਆ ਉਦੋਂ ਤੋਂ ਇਹਨਾਂ ਕੋਲੇ ਕੀ ਵੀ ਅੱਜ ਕੀ ਆ ਤੇ ਗੱਲ ਠੋਕ ਕੇ ਗਈ ਸੀ ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਭਾਰ ਨੇ ਪੂਰੇ ਭਾਰ ਦੇ ਵਿੱਚ ਬੀਜੇਪੀ ਸਰਕਾਰ ਦੇ ਰਵਨੀਤ ਨੀਤ ਬਿੱਟੂ ਜਿਹੜਾ ਵਾ ਨਵਰੀਤ ਬਿੱਟੂ ਬਿਲਤੇ ਦਾ ਪੋਤਰਾ ਜਿਨੇ ਸਾਡੇ ਹਜ਼ਾਰਾਂ ਨੌਜਵਾਨਾਂ ਦੇ ਖੂਨ ਦਾ ਪਿਆਸਾ ਸੀ ਤੇ ਕੂਨਲ ਹੱਥ ਧੋਤੇ ਉਹ ਅੱਜ ਕਿਸਾਨਾਂ ਮਜ਼ਦੂਰਾਂ ਦੇ ਖਰਾਬ ਬੋਲਦਾ ਵਾ ਐਂ ਆਨੇ ਜੇ ਤੇਰੀ ਦਾਮਾ ਜੇ ਤੇਰੀ ਦੇ ਕਸਤੀ ਹੈ ਗਿਆ ਤੇ ਆਮਦਾਨ ਦੇ ਵਿੱਚ ਤੇ ਲਿਆ ਦੇ ਮੰਤਰੀ ਸੰਤਰੀ ਭਾਜਪਾ ਦੇ ਵੀ ਕਾਂਗਰਸ ਦੇ ਵੀ ਕਾਲੀਆਂ ਦੇ ਆਮਦੇ ਵੀ ਤੇ ਲਿਆ ਭਾ ਲੋਕਾਂ ਦਾ ਤੇ ਆ ਕਰੀਏ ਜਾਂਚ ਕਿਹਦੇ ਕੋਲੇ ਕੀ ਆ ਤੇ ਜੇ ਕਿਸਾਨ ਮਜ਼ਦੂਰ ਚ ਘੱਟਕਬੜ ਦੀ ਆਗੂਆਂ ਦੇ ਕੋਲੋਂ 1 ਰੁਪਏ ਦੇ ਰਵਾਧਰ ਵੀ ਨਿਕਲੇ ਤੇ ਰਨੀ ਬਿੱਟੂ ਫਿਰ ਇੱਥੋਂ ਤੱਕ ਗਾਲੀ ਛੇਤਰ ਤੁਹਾਡਾ ਕੋ ਸਿਰ ਛਾਡਾਊਗਾ ਤੇ ਜਿਹੜਾ ਪੰਜਾਬ ਨੂੰ ਖਾਦਾ ਦੋਹਾ ਜਿਹੜਾ ਪੰਜਾਬ ਨੂੰ ਨਚੋੜਿਆ ਤਾਂ ਲਹੂ ਪੰਜਾਬ ਦਾ ਤੇ ਫਿਰ ਇਹ ਅਸੀਂ ਵੇਖਾ ਤੇ ਕੀ ਕਰਨਾ ਫਿਰ ਫਿਰ ਅਸੀਂ ਵੇਖਾ ਤੇ ਉਹ ਕਿਤਰਾ ਕਰਨਾ ਵਾ ਇਹ ਠੋਕ ਕੇ ਗੱਲ ਆ ਕਿਸਾਨ ਮਜ਼ਦੂਰ ਸ਼ਕਤ ਬਿੜੀ ਵੱਲੋਂ ਉਹਦੇ ਵਿਰੋਧੀ ਪੁਤਲੇ ਫੂਕਦੇ ਆ ਤੇ ਚੇਂਜ ਵੀ ਕਰਦੇ ਆ ਕਿ ਜਿੱਥੇ ਮਰਜ਼ੀ ਜਦੋਂ ਮਰਜ਼ੀ ਆ ਜਾ ਕਰਲਾ ਨਹੀਂ ਡਿਵਾਈਡ ਕਰਨੀ ਨੂੰ ਕਰਲਾ ਜਿਹੜਾ ਹਸਾਬ ਦਾ ਕਰਨਾ ਹੀ ਕਿ ਅੱਜ ਵਟੋਏ ਦੇ ਵਿੱਚ ਭਾਈ ਝਾੜੂ ਤੋਂ ਜੋਨ ਵਟੋਆ ਕਿਸਾਨ ਮਜ਼ਦੂਰ ਸ਼ਕਤ ਕਬਡੀ ਪੰਜਾਬ ਦੇ ਵੱਲੋਂ ਅੱਜ ਵਟੋਏ ਅੱਡੇ ਪੁਤਲਾ ਫੂਕਿਆ ਗਿਆ ਇੱਕ ਜਿਹੜਾ ਬਠਿੰਡੇ ਲਾਠੀ ਚਾਰਜ ਹੋਇਆ ਉਹ ਤੇ ਕੀ ਕਹਿਣਾ ਚੱਲ ਭਗਵੰਤ ਮਾ ਸਰਕਾਰ ਬੁਖਰਾ ਵਿੱਚ ਆ ਕੇ ਜੋ ਭਗਵੰਤ ਮਾ ਸਰਕਾਰ ਨਾ ਜਾਵਾ ਉਹਦੀ ਸਰਕਾਰ ਨੇ ਕੱਲ ਰਾਈਕੇ ਪਿੰਡ ਵਾ ਬਠਿੰਡੇ ਦੇ ਵਿੱਚ ਉੱਥੇ ਲੋਕਾਂ ਨੂੰ ਪੱਜੀ ਪੱਜੀ 30 ਦਿਨ ਹੋ ਗਿਆ ਝੋਨੇ ਦੇ ਬੈਠਿਆਂ ਨੂੰ ਰਾਤ ਦੀ ਕਰਤੂਦ ਹੈ ਆ ਕੱਲ ਦੀ ਕਿ ਕਿਸਾਨਾਂ ਤੇ ਲਾਟੀ ਚਾਰਜ ਕੀਤਾ ਗਿਆ ਉਹਦਾ ਝੋਨਾ ਚੁੱਕ ਕੇ ਰਹਿ ਜੋ ਤਿੰਨ ਕਿਸਾਨ ਸਾਡੇ ਫੱਟਰ ਕੀਤੇ ਆ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਵਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵੱਡੇ ਅਖ਼ਬਾਰਾਂ ਦੇ ਵੱਡੇ ਅਖ਼ਬਾਰਾਂ ਇਹ ਤੋਂ ਨਾ ਬਈ ਆ ਸਰਕਾਰ ਨੇ ਲਵਾਇਆ ਵਾ ਨਵੇਂ ਨਵੇਂ ਵੈਰਾਈਟੀਆਂ ਬਣਾ ਕੇ ਲਾਈਆਂ ਵਾ ਨਵੇਂ ਨਵੇਂ ਖਜ਼ਾਨੇ ਟੰਗ ਬਣਾਏ ਨਾ ਜੇ ਨਵੇਂ ਨਵੇਂ ਬੀਜ ਲਿਓਨੇ ਟੁਕੜੇ ਕਿੰਨੇ ਫੇਰਾ ਕਦੀ ਇਹਨਾਂ 26 ਨਹੀਂ ਚੁਕਣਾ ਕਦੀ 10 ਨਹੀਂ ਚੁਕਣਾ ਕਦੀ ਹੋਰ ਕੋਈ ਨਹੀਂ ਚੁਕਣਾ ਇਹਦਾ ਕੀ ਮਤਲਬ ਆ ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਕੁਦਲਾ ਫੂਕਿਆ ਸਾਡਾ ਵੱਡਾ ਵਿਰੋਧ ਹੈ ਆ ਵੱਡਾ ਵਿਰੋਧ ਹੈ ਆ ਕਿ ਰਾਹੀਂ ਕੇ ਜਿਹੜਾ ਝੋਨੇ ਦੇ ਬਿਠੇ ਖਸਾਨਾਂ ਦੇ ਮਜ਼ਦੂਰਾਂ ਤੇ ਹਤਿਆ ਜਾ ਰਿਹਾ ਉਹਦਾ ਹਿਸਾਬ ਦਾ ਸਰਕਾਰ ਕਰੇ ਨਹੀਂ ਦਿਓਂ ਲੈ ਸਮਝ ਵੱਡੇ ਐਕਸ਼ਨ ਕਰ ਇੱਕ ਮਨਪਰੀਜ਼ ਬਾਦਲ ਨੂੰ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਤੁਹਾਨੂੰ ਰੇਲਵੇ ਚ ਨੌਕਰੀਆਂ ਦਵਾ ਦਾਂਗੇ ਜਾਂ ਹੋਰ ਕਿਹੇ ਮੈਕਮਨ ਦੀ ਨੌਕਰੀਆਂ ਦਵਾ ਦਾਂਗੇ ਇਹ ਲੋਕਾਂ ਦੀ ਸਮਝਦਾਰੀ ਆ ਇਹ ਤਾਂ ਭਗਵੰਤ ਮਾਨ ਨੇ ਕਿਹਾ ਹੀ ਭੈਣਾਂ ਨੂੰ 1000 ਰੁਪਈਆ ਤੁਹਾਡੇ ਖਾਤੇ 'ਚ ਆ ਜਾਊਗਾ ਅਜੇ ਤੱਕ ਨਹੀਂ ਆਇਆ ਇਹ ਤਾਂ ਕਪਟਨ ਨੇ ਪੰਜਾਬ ਨੂੰ ਜਾੜਿਆ ਉਹਨੇ ਕਿਹਾ ਸੀ ਵੀ ਤੁਸੀਂ ਸਰਾਣੇ ਬਾਦਲ ਨੂੰ ਸਮਝੋ ਕਰ ਦਿਆ ਸਾਰਾ ਮੈਂ ਤਾਰੂੰਗਾ ਨਹੀਂ ਤਾਰਿਆ 5 ਸਾਲ ਕਰਕੇ ਸਰਕਾਰ ਚਲੇ ਗਿਆ ਰਾਜ ਕਰਕੇ ਇੱਕ ਨਹੀਂ ਜਿੰਨੇ ਵੀ ਮੰਤਰੀ ਆਉਂਦੇ ਭਾਵੇਂ ਉਹ ਮਨਪਰੀਜ਼ ਬਾਦਲ ਆ ਭਾਵੇਂ ਉਹ ਕਪਟਨ ਆ ਆਵੇਂ ਹੋਰ ਵੀ ਕੋਈ ਆਵੇ ਇਹ ਟੁੱਟੇ ਆ ਝੂੜਦਾ ਸਾਰਾ ਇਹਨਾਂ ਲੋਕਾਂ ਲੈਣਾ ਕਿ ਨਹੀਂ ਲਾਉਣਾ ਉਹ ਇਹਨਾਂ ਦੇ ਪੱਥ ਨਹੀਂ ਜਾਂਦੇ ਪ੍ਰੈਸ ਕੀ ਤਾਕਤ ਕੇ ਲਈ ਤਰਨ ਤਾਰਨ ਸੇ ਜਸਪੀਰ ਸਿੰਘ ਕੀ ਰਿਪੋਰਟ